ਉਹ ਹੀ ਆ ਬਾਕੀ ਨਾਲ ਸਕੀਮ ਹੀ ਕੋਈ ਹੈ ਫੋਟੋ ਨੂੰ ਇਹ ਨਹੀਂ ਆਮ ਜਿੱਦਾਂ ਬੱਚੇ ਕਰਦੇ ਆ ਕੋਈ ਵੀ ਉਹਨਾਂ ਨੇ।
ਹੂੰ ਮੈਂ ਕਹਿੰਦੇ ਥਾਣੇ ਆਓ ਮੈਂ ਕਿਹਾ ਅਸੀਂ ਪਿੰਡ ਚੱਲੇ ਨੇ ਫਿਰ ਪਹੁੰਚ ਗਏ ਹਾਂ ਕਹਿੰਦੇ ਉੱਥੋਂ ਹੋ ਕੇ ਫਿਰ ਆਓ ਮੇਰੇ ਕੋਲ
ਵੈਸੇ ਤੁਸੀਂ ਰੂਟੀਨ 'ਚ ਫੋਨ ਕਰਨਾ ਕਰ ਲਓ ਇੱਕ ਏਦਾਂ ਹੀ।
ਹਾਂ ਉਹ ਤਾਂ ਕੁਛ ਕੱਲ ਤੇ ਹੋਈ ਸੀ ਨਾ
ਸਾਡੇ ਨਾਲ ਕੱਲ ਹੋਈ ਕੱਲ ਉਹ ਨੌ ਤਰ੍ਹਾਂ ਅੱਜ ਸਵੇਰ ਦੇ ਫੋਨ ਕਰਕੇ ਮੈਸੇਜ ਕੀਤਾ ਭਾਈ ਸਾਡੇ ਨਾਲ ਗੱਲ ਕਰੋ।
ਹੂੰ
ਪਰ ਉਹ
ਗੱਲ ਨਹੀਂ ਕਰਦਾ ਜੀ।
ਪਿੰਡ ਵੀ ਨਹੀਂ ਹੋਣਾ।
ਗੱਲ ਨਹੀਂ
ਮੈਸੇਜ ਪਾਸ ਹੋ ਰਿਹਾ ਹੈ ਮਤਲਬ WhatsApp on ਹੈ
ਹਾਂ ਉਹ ਦੇਖਿਆ ਮੈਸੇਜ ਉਹਨੇ।
WhatsApp on ਹੈ ਮਤਲਬ ਫਿਰ ਉਹ ਉਹ ਹੀ ਦੱਸ ਰਹੇ ਨੇ ਡੀਐਸਪੀ ਸਾਹਿਬ ਫੋਨ ਨਹੀਂ ਆਪਣਾ ਫੋਨ ਔਨ ਨਹੀਂ ਕਰਦਾ ਤਾਂ WhatsApp ਯੂਜ਼ ਕਰਦਾ ਬੰਦ ਕਰ ਦਿੰਦਾ ਹੈ।
ਆਪਣਾ ਫੋਨ ਨਹੀਂ ਨਾ ਔਨ ਕਰਦਾ ਹੁਣ।
ਇਹ ਕਹਿ ਰਹੇ ਸੀ
ਉਹ ਏਜੰਟ ਇੱਥੇ
ਘਰ ਇੱਥੇ ਕਾਨੂੰਨ ਚਾਹੀਦਾ ਉਹਦਾ ਜੀ।
ਉਹਦੇ।
ਵਧੀਆ ਹੋ ਗਿਆ
ਘਰ ਬਹੁਤ ਜ਼ਿਆਦਾ ਠੱਗੀ
ਠੀਕ ਹੂੰ
ਤੇ ਚਾਹ ਪੀਣੀ
ਨਹੀਂ ਜਾ ਵੀ ਨਹੀਂ
ਨਹੀਂ ਚਾਹ ਨਹੀਂ ਜੇ ਪੀਣੀ ਸਰ
ਨਹੀਂ ਭਾਈ ਨਹੀਂ ਪਲੀਜ਼ ਪਲੀਜ਼ ਹੱਥ
ਨਹੀਂ ਨਹੀਂ ਨਹੀਂ
ਸਰਦੀ ਦਾ
ਜੋੜ।
ਨਹੀਂ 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 ਨਹੀਂ।
ਮੌਸਮ ਹੈ ਨਾ ਮੈਂ ਧਾਰੀਵਾਲ ਜਾਣਾ ਜੇ ਅਹ ਇਹਨਾਂ ਨੇ ਵੀ ਆਪਣੇ ਪਿੰਡ ਪਹੁੰਚਣਾ ਵਾ ਇਹਨਾਂ ਨੇ ਵੀ ਤੇ ਧੂੜ ਤੁਹਾਨੂੰ ਪਤਾ ਜ਼ਿਆਦਾ।
ਤੇ ਉਹ ਮੈਨੂੰ ਦੱਸਤੀ ਉਹਨਾਂ ਨੇ ਸਾਰੀ। ਠੀਕ ਉੱਦਾਂ ਕੋਈ ਗੱਲ ਨੀ, ਮੈਂ ਇਹ ਵੀ ਦੱਸਦਾ ਕਿ ਭਾਜੀ ਉਹਨਾਂ ਨੂੰ ਅਸੀਂ ਉੱਥੇ ਲੈ ਗਏ ਪਿੰਡ। ਵੀ ਇੱਥੇ ਫਿਰ ਉਹ ਇਕੱਲੇ ਜ਼ਿਆਦਾ ਭਾਵੁਕ ਹੁੰਦੇ ਸੀਗੇ।